ਇਹ ਬਤ ਕਰ ਕਿ ਕਿੱਥਾ ਫਸਾਉਂਦੇ ਹਾਂ ਅੰਦੀ ਅੰਦੀ ਬੋਲਦਾ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਕਾ ਜੀ ਨੇ ਇਸ ਕਾਲ ਜੁਗ ਜੀਵਾਂ ਦੇ ਉੱਤੇ ਬੜਾ ਪਰ ਉਪਕਾਰ ਕੀਤਾ ਸਟੇਗਾ ਜੀ ਸਤਗੁਰ ਜੀ ਨੇ ਸਿੱਖਾਂ ਨੂੰ ਗੁਰ ਸ਼ਬਦ ਦੀ ਸੋਚੀ ਤੇ ਪਵਿੱਤਰ ਧੁਰ ਕੀ ਬਾਣੀ ਬਖਸ਼ਿਸ਼ ਕਰਕੇ ਇਹਦੇ ਅੰਦਰ ਜਿਹੜਾ ਸੀ માનਸਕਤਾ ਉਹਨੂੰ ਤਕੜੇ ਕੀਤਾ ਜਿਹੜੇ ਉਸ ਵੇਲੇ ਦੇ ਨਿਯਾਈ ਸਗੇ ਉਹ ਕਈ ਵਾਰੀ ਧੋਨੇ ਤਮਾਉਂਦੇ ਸੀ ਸਰੀਰਾਂ ਨੂੰ ਕਸ਼ਟ ਦਿੰਦੇ ਸੀ ਗ੍ਰਸਤੋਂ ਦੌੜ ਜਾਂਦੇ ਸੀ ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਬਖਸ਼ਿਸ਼ ਕੀਤੀ ਇਹ ਪਵਿੱਤਰ ਸਾਨੂੰ ਸਿਧਾਂਤ ਇੱਕ ਓੰਕਾਰ ਦਾ ਬਖਸ਼ਿਸ਼ ਕੀਤਾ ਜਿਹੜਾ ਨਿਰੰਤਰ ਜੁਗਾ ਜਗਾਂਤਰ ਸਤਿਗੁਰ ਜੀ ਦੇ ਪਵਿੱਤਰ ਗਰਬਾਣੀ ਨੇ ਸਾਡੀ ਅਗਵਾਈ ਕਰਦੇ ਰਹਿਣਾ ਤੇ ਗੁਰੂ ਘਰ ਸਿੱਖ ਜਿਨ੍ਹਾਂ ਚ ਗੁਰਸ਼ਬਦ ਦੇ ਨਾਲ ਜੁੜਿਆ ਆ ਸਤਿਗੁਰ ਜੀ ਤਾਨ ਬਖਸ਼ਿਸ਼ ਕਰਦੇ ਆ ਜਿਲੇ ਆਪਣੀ ਥੋੜੀ ਜਿਹੀ ਇਹ ਕੁੰਡੀ ਛੜਾ ਕੇ ਦੂਏ ਪਾਸੇ ਨੂੰ ਦੌੜਦਾ ਤੇ ਫਿਰ ਦੁੱਖ ਵੀ ਪਾਉਂਦਾ ਪਰ ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਮਹਾਨ ਸ਼ਹੀਦਾਂ ਨੇ ਇਸ ਆਜ਼ਾਦ ਦੇਸ਼ ਭਗਤ ਦੇ ਵਿੱਚ ਇਹ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਮੈਂ ਕਹਿ ਸਕਦਾ ਉਹ ਜਿਹੜਾ ਸਾਕਾ ਵਰਤਿਆ ਉਹ ਸਾਕਾ ਸੀ ਪੌਂਟਾ ਸਾਹਿਬ ਜੀ ਦਾ ਪਵਿੱਤਰ ਸਾਕਾ ਜਿੱਥੇ ਸਤਗੁਰਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦਾ ਸਮਾਂ ਥੋੜਾ ਉੱਥੇ ਵੱਡਾ ਕਰਕੇ ਦਤਾਇਆ ਵੀ ਉਸ ਗੁਰਧਾਮ ਦੇ ਉੱਤੇ ਜਿਹੜੇ ਮਨਮਤੀ ਲੋਕ ਸੀ ਮਹਾਂਤ ਸੀ ਉਸ ਵੇਲੇ ਦੇ ਉਹ ਆਪਣੇ ਵੱਡੇ ਕੂਕਾਰਮ ਕਰ ਰਹੇ ਸੀ ਤੇ ਉਸ ਵੇਲੇ ਪੰਥ ਕਾਲੀ ਤਰਨਾ ਨਾਲ ਜਥੇਬੰਦੀ ਹਰੀਆਂ ਬੇਲਾਂ ਉਸ ਵੇਲੇ ਦੇ ਸਾਡੇ ਮਹਾਂਤ ਪਸਪੀ ਸੱਚਕੰਡਵਾਸੀ ਸਿੰਘ ਸਾਹਿਬ ਬਾਬਾ ਹਰਪ੍ਰਜਨ ਸਿੰਘ ਜੀ ਦੀ ਕਮਾਂਡ ਥੱਲੇ 38 ਹਰੀਆਂ ਬੇਲਾਂ ਇਹ ਜਥੇਬੰਦੀ ਦੇ ਸਿੰਘ ਉੱਥੇ ਜਾ ਕੇ ਉਸ ਪਵਿੱਤਰ ਗੁਰਦੁਆਮ ਨੂੰ ਆਪਣੀ ਲਹੂ ਤੇ ਮਿੰਜ ਦੇ ਨਾਲ ਆਜ਼ਾਦ ਕਰਾਇਆ 11 ਸਿੰਘਾਂ ਨੇ ਸ਼ਹੀਦੀ ਪਾਈ ਤਿੰਨ ਫੱਟੜ ਹੋ ਗਏ ਜਿਨ੍ਹਾਂ ਦੇ ਵਿੱਚੋਂ ਸਾਡੇ ਵਿੱਚ ਮਜੂਦਾ ਮੁਖੀ ਸਿੰਘ ਸਾਹਿਬ ਜਿੰਦਾ ਸ਼ਹੀਦ ਸ਼ੰਤ ਬਾਬਾ ਨਿਹਾਲ ਸਿੰਘ ਜੀ ਜਿਨ੍ਹਾਂ ਨੇ ਉਹ ਆਪਣੇ ਪਿੰਡੇ ਤੇ ਜਿਹੜਾ ਸਾਰਾ ਸਾਕਾ ਉਹ ਹੰਡਾਇਆ ਤੇ ਅੱਜ ਵੀ ਇੱਕ ਗੋਲੀ ਸਰੀਰ ਦੇ ਵਿੱਚ ਹੈ ਤੇ ਡਾਕਟਰ ਕਹਿੰਦੇ ਜੇ ਗੋਲੀ ਕੱਢੀ ਤਾਂ ਫੇਰ ਨੁਕਸਾਨ ਵੀ ਹੋ ਸਕਦਾ ਕਹਿਣਾ ਬੜਾ ਸੋਖਾ ਹੁੰਦਾ ਪਰ ਜੇਲੇ ਮੌਤ ਦੇ ਮੂਹਰੇ ਦੇਖ ਕੇ ਚੁਮਣਾ ਹੋਵੇ ਬੜਾ ਔਖਾ ਹੁੰਦਾ ਪਰ ਜੇ ਗੁਰੂ ਨਾਲ ਹੋਵੇ ਕੋਈ ਮੌਤ ਦਾ ਤੇ ਜ਼ਿੰਦਗੀ ਦਾ ਫਾਸਲਾ ਜਿਹੜਾ ਹੈ ਉਹ ਮੁਕਾ ਲਿੰਦਾ ਸਿੱਖ ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਉਹਨਾਂ ਦੀ ਪਵਿੱਤਰ ਜਾਤ ਦੇ ਵਿੱਚ ਆਪਾਂ ਇਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਇਸ ਗੁਰਦੁਆਰਾ ਮਨਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਇਆ ਆ ਸੋ ਮੈਂ ਅਰਦਾਸ ਵੀ ਕਰਦਾ ਗੁਰੂ ਸਾਹਿਬ ਦੀ ਕਿਰਪਾ ਕਰਿਓ ਆਪਣੀ ਬਖਸ਼ਿਸ਼ ਰਹਿਮਤ ਕਰਕੇ ਗੁਰੂ ਖਾਲਸੇ ਨੂੰ ਆਪਣੇ ਤਰ੍ਹਾਂ ਘਰੋਂ ਪਵਿੱਤਰ ਗਰਵਾਣੀ ਪਾੜਨ ਦਾ ਵਿਚਾਰਨ ਦਾ ਤੇ ਇਹਦੇ ਤੇ ਚੱਲਣ ਦਾ ਬਲ ਉਹ ਤੁਮ ਬਖਸ਼ਿਸ਼ ਕਰਨ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਉਹਨਾਂ ਨੇ ਮੈਨੂੰ ਵੀ ਇੱਕ ਚਿੱਠੀ ਕਿਉਂਕਿ ਚਿੱਠੀ ਤਾਂ 5-6 ਦਿਨ ਦੀ ਲਿਖੀ ਆ ਮੇਰਾ ਕੱਲ ਸਾਡੀ ਭੈਣ ਕਮਲਦੀਪੂਰ ਨੇ ਹੋਰ ਰਿਲੀਜ਼ ਕੀਤੀ ਆ ਤੇ ਅਸੀਂ ਅੱਜ ਇਹ ਫੈਸਲਾ ਵੀ ਕੀਤਾ ਕਿ ਇਹਨੂੰ ਅਸੀਂ ਮੋੜ ਵਿਚਾਰਾਂਗੇ ਇਸ ਫੈਸਲੇ ਸਿਕਸ ਸੰਸਥਾਵਾਂ ਦੇ ਵਿੱਚ ਬਹੁਤ ਦਿੱਕਾ ਪਾਇਆ ਦੇ ਦੇਖੋ ਤਾਕਤ ਨਾ ਵਰਤੋ ਕਿਉਂਕਿ ਤਾਕਤ ਦਾ ਕਦੇ ਇਹਦਾ ਤਾਕਤ ਪਵਿੱਤਰ ਆ ਤਾਕਤ ਦਾ ਕਦੇ ਵੀ ਨੀ ਕਿਸੇ ਨਾਲ ਪੇਟਦੇ ਮੇਰੇ ਵਰਗੇ ਕਈ ਵਾਰੀ ਹੁੰਦੇ ਥੋੜੇ ਬਹੁਤੇ ਜਿਹੜੇ ਸਰੀਰ ਕਰਕੇ ਪੇਟਦੇ ਪਰ ਕੋਈ ਨਹੀਂ ਇਹ ਕਿਉਂਕਿ ਸੁਭਾਅ ਆ ਤੇ ਕਈ ਵਾਰੀ ਐਵੇਂ ਦੇ ਹੋ ਜਾਂਦੇ ਪਰ ਯਤਨ ਕਰ ਰਹੇ ਹਾਂ ਭਈ ਇਹ ਜਿਹੜਾ ਥੋੜਾ ਬਹੁਤਾ ਆਪਸ ਵਿੱਚ ਟਕਰਾਇਆ ਸਰੀਰਾਂ ਦਾ ਉਹ ਉਹ ਜਿਹੜਾ ਆ ਉਹ ਕੱਟ ਕੀਤਾ ਜਾਵੇ ਜਿਹੜੇ ਹੁਣ ਕਿਉਂਕਿ ਅਕਾਲ ਤਖਤ ਦੇ ਦੇਖੋ ਕੋ ਨਿਯਮ ਹੈ ਇੱਕ ਵਿਧਾਨ ਹੈ ਇੱਕ ਵਿਧੀ ਆ ਜਿਹੜਾ ਵੀ ਆ ਕੇ ਉੱਥੇ ਨਤਮਸਤਕ ਹੋ ਜਾਂਦਾ ਆਪਣੇ ਪੁਰਾਣੇ ਕੀਤੇ ਕੋਈ ਵੀ ਹੋਵੇ ਉਹ ਜਲੇ ਆ ਕੇ ਸਮਰਪਿਤ ਹੋ ਕੇ ਕਹਿੰਦੇ ਉਹਨੂੰ ਆਪਾਂ ਕਨਫੈਸ਼ਨ ਕਰ ਲਿਆ ਤੇ ਫਿਰ ਉਹ ਤੋਂ ਬਾਅਦ ਸਤਗੁਰੂ ਜੀ ਪਾਵਨ ਤੇ ਪਵਿੱਤਰ ਕਰਕੇ ਵੀ ਉਹਨੂੰ ਭੇਜਦੇ ਆ ਸੋ ਅਕਾਲ ਤਖਤ ਮਹਾਨ ਹੈ ਆਪਾਂ ਰੋਜ਼ ਪੜ੍ਹਦੇ ਵੀ ਆਂ ਦੇ ਗਾਉਂਦੇ ਵੀ ਆਂ ਮਹਾਨ ਇਸ ਕਰਕੇ ਆ ਸਿੱਖ ਦਾ ਅਕਾਲ ਤਖਤ ਤੋਂ ਬਗੈਰ ਗੁਜ਼ਾਰਾ ਨਹੀਂ ਤੇ ਜਿਹੜੇ ਫਿਰ ਕੁਝ ਸਮੇਂ ਲਈ ਲੰਬੇ ਹੁੰਦੇ ਆ ਉਹਨਾਂ ਨੂੰ ਫਿਰ ਆਉਣਾ ਹੀ ਪੈਂਦਾ ਤੇ ਸਾਡਾ ਸਿਧਾਂਤ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਪੜ੍ਹ ਸਿਖਾਇਆ ਜੀ ਜੀ ਸਿੰਘ ਢੱਡੀ ਵਾਲਾ ਸੇ ਕਾਲਪੁਰ ਸਾਹਿਬ ਦੇ ਪੇਸ਼ ਰਾਕੇਵੇਂ ਦੇਖਦੇ ਮੈਂ ਕਹ ਹਟਿਆਨ ਦੇਖੋ ਬਾਰ ਬਾਰ ਆਪਾਂ ਗੱਲ ਤੇ ਬੋਕਸ ਜਿਹੜੀ ਗੱਲੇ ਮੋਕ ਗਈ ਦੇਖੋ ਕਿਉਂਕਿ ਜੇ ਪੰਜ ਤੋਂ ਕੋਈ ਆਦੇਸ਼ ਹੋਇਆ ਸੀ ਜਾਰੀ ਉਹਨਾਂ ਨੂੰ ਉਹ ਨਹੀਂ ਆ ਕੇ ਹੁਣ ਆਪਣਾ ਸਾਰਾ ਕੁਝ ਮੰਨ ਲਿਆ ਲਿਖਤੀ ਵੀ ਮੰਨ ਲਿਆ ਤੇ ਜ਼ੁਬਾਨ ਨਾਲ ਵੀ ਮੰਨ ਲਿਆ ਤੇ ਫਿਰ ਹੁਣ ਬਕਾਲ ਤਖਤ ਵੱਲੋਂ ਜ਼ਿਲ੍ਹਾ ਕਾਰਵਾਈ ਹੋ ਜਾਵੇ ਸਿੱਖ ਦਾ ਫਰਜ਼ ਨਹੀਂ ਬਣਦਾ ਕੋਈ ਅੱਜ ਜਿਹੜਾ ਕੀ ਸਾਖਤ ਚਲਾਈ ਬਾਈ ਹੋ ਜੀ ਖਾਲਸਾ ਵਾਹਿਗੁਰੂ ਜਤਨ ਖਤਾਈ ਤਤੋਂ ਸ੍ਰੀ ਪਟਨਾ ਸਾਹਿਬ ਜੀ ਨੂੰ ਕਿਤੇ ਕੱਲ੍ਹ ਦੇ ਤਨ ਪਿਤਾ ਜੀ ਦੇ 4 ਸਾਲ ਸਤ ਜੀ ਮਾਜਬਾਨ ਰਹੇ ਗੁਰਦੇਵ ਪਤਾ ਮਤਾ ਸਦਕਾ ਸਾਹਿਬ ਜੀ ਦੇ ਦਰਪਤੋਂ ਵੱਡੇ ਸਹਿਬ ਦਾਦਾ ਸਾਹਿਬ ਆਬਾ ਜੀ ਸਦਕਾ ਪ੍ਰਕਾਸ਼ ਹੋਇਆ ਉਹਨੇ ਤਾਂ ਜੁੱਧ ਲੜਿਆ ਦਸਬੂ ਸ੍ਰੀ ਬਖੋ ਆਗ ਪਾਣੀ ਸਤ ਪਤਾ ਦੇ ਉੱਥੇ ਹੰਦ ਕੀਤੇ ਉਸ ਉਹਤਰ ਉਸਾਨ ਦਾ ਪ੍ਰਬੰਧ ਇਹ ਸਮਝੋ ਜਿੱਦਾਂ ਨਨਕਾਣਾ ਸਾਹਿਬ ਵਾਲਾ ਦਲੇੜੋ ਬਹੁਤ ਸੀ ਉਹ ਉਹਦੀ ਕਾਰਵਾਨ ਕਾਫੀ ਸੀ ਬਾਤ ਗੁਰਦਿਆਲ ਸਿੰਘ ਤੇ ਬਸਲ ਸ਼ੇਰ ਦਾ ਤਾਲਾ ਲਾਲ ਹਰੀਆ ਮੇਲਾ ਜਥੇਬੰਦੀ ਦੇ ਸੱਜਣ ਖੜਨ ਵਾਲੇ ਬਾਬਾ ਜੀ ਸਿੰਘ ਸਾਹਿਬ ਬਾਬਾ ਹਰਬੱਲ ਸਿੰਘ ਸਾਹਿਬ ਜੀ ਦੇ ਅਗਵਾਈ ਵਿੱਚ 38 ਸਿੰਘ 38 ਘੋੜੇ 4 ਗੱਡੇ ਲੱਕੜੀ ਦੇ ਬਹੀਆਲੇ ਇਹ ਸਾਰੀ ਬੋਝ ਪੈਦਲ ਚੱਲ ਕੇ ਉੱਥੇ ਗਏ ਅਰਦਾਸ ਕਰਕੇ ਸੱਚੇ ਪਾਤਸ਼ਾਹ ਅਸੀਂ ਕਿਸੇ ਲਾਲਚ ਵਿੱਚ ਲਾਈਏ ਮੌਤ ਤੋਂ ਨਾ ਡਰੀਏ ਤੇ ਲਾਲਚ ਵਿੱਚ ਆ ਕੇ ਮੌਤ ਤੋਂ ਡਰ ਕੇ ਸਾਡੇ ਪੈਰ ਪਿਛਾ ਨੂੰ ਨਾ ਭੱਟੇ ਜਾਣ ਸਾਡੇ ਸੀਸ ਸਾਡੇ ਸਰੀਰ ਆਪਣੇ ਪਰਿਵਾਰ ਖਾਮਲਾਣੇ ਕੱਲ ਦੇ ਦਿਲ ਭਾਈ ਮੈਨੂੰ ਇਹ ਸਾ ਕਮਤਿਆ ਸ੍ਰੀ ਖਡ ਪਾਰ ਸਾਹਿਬ ਕਰਦੇ ਤੇ ਬਹਤ ਦੇ ਉਥੇ ਦੇ ਪ੍ਰਸ਼ਾਸਨ ਨਾਲ ਪੁਲਿਸ ਨਾਲ ਗੱਲ ਕੇ ਆਂਦਾ ਤੋਂ ਲਹਾਰਾਂ ਗੋੜੀਆਂ ਚਲਾ ਕੇ 11 ਸਿਰ ਸ਼ਹੀਦ ਕੀਤੇ ਜਗ ਵੀ ਕੀਤੇ ਗੁਰਦਾਰਾ ਸਾਹਿਬ ਦੀਆ ਕੰਦਾ ਛਾਦ ਦਾ ਸਾਰੀ ਸ਼ਾੜੀ ਛਾੜ ਦਿੱਤੀ ਸਤਿਗੁਰੂ ਸ੍ਰੀ ਗੁਰੂ ਰਣਜੀਤ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠ ਕਰ ਗਿਆ ਹੋਇਆ ਅਖੰਡ ਪਾਠ ਇਸ ਨੂੰ ਉੱਤੇ ਸ਼ਹੀਦ ਹੋਏ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਸਰੂਪ ਰਮਾਲੇ ਸਾਰੇ ਸ਼ਹੀਦਾਂ ਸਿਰ ਦੇ ਖੂਨ ਨਾਲ ਲੱਤ ਪਾਸੀ ਤੇ ਸਾਰੇ ਹਾਲ ਦੇ ਅੰਦਰ ਇਦਾਂ ਖੂਨ ਦੇ ਰਿਆ ਫਰਟਾ ਜਿਹਦਾ ਬਾੜੀ ਹੁੰਦਾ ਛੇਤਾ ਸਿੰਘਾਂ ਨੇ ਆਪਣੇ ਪਵਿੱਤਰ ਖੂਨ ਨਾਲ ਕੋਈ ਦੁੱਧ ਨਾਲ ਇਸ਼ਾਨ ਕਰੌਦਾ ਕੋ ਚੱਲ ਨਾਲ ਕਰੌਦਾ ਆਪਣੇ ਪਿੱਤਲ ਖੋਲ ਨਾਲ ਉਸ ਘੁਰਤਾਵ ਦੇ ਅਸ਼ਧਾਨ ਤਵਾ ਕੇ ਉਸੇ ਦੀ ਪਵਿੱਤਰਤਾ ਕਾਇਮ ਕਰਕੇ ਖਾਲਸੇ ਪੰਥ ਦੀ ਪ੍ਰਤੀਨਿਧ ਬਾਦ ਸ੍ਰੀ ਰਵਾਲਾ ਗੁਰਦਾਰਾ ਪ੍ਰਬੰਧਕ ਕਮੇਟੀ ਅਤੇ ਖਾਲਸੇ ਪੰਥ ਦੇ ਹੱਥਾਂ ਵਿੱਚ ਸੌਂਪਿਆ ਸੋਦਾਸ ਆਪਣੇ ਵੱਲੋਂ ਸਤਿਕਾਰਯੋਗ ਸ੍ਰੀਮਾਨ ਸਰਦਾਰ ਹਜ뜰 ਸਿੰਘ ਜੀ ਪ੍ਰਧਾਨ ਸਾਹਿਬ ਸਰੋਬਰੀ ਗੁਰਦਾਰਾ ਪ੍ਰਬੰਧਕ ਕਮੇਟੀ ਸਮੂਹ ਮੈਂਬਰ ਸਹਿਬਾਨ ਤਾਲਦੂ ਸਰਪ੍ਰਚਾਰ ਕਮੇਟੀ ਦੇ ਮੈਂਬਰ ਸਹਿਬਾਨ ਉਦੇਦਾਰ ਸਹਿਬਾਨ ਸਾਰਿਆਂ ਦੇ ਸਰਬਸੰਮਤੀ ਨਾਲ ਪਤਾ ਪਾਸ ਕਰਕੇ ਇਹ ਉਹ ਮਹਾਨ ਸ਼ਹੀਦੀ ਸਾਤਾ ਬੋੜੇ ਸਾਹਿਬ ਦੇ ਸ਼ਹੀਦਾਂ ਦੀ ਯਾਦਦ ਅਨਹਾਰ ਸਾਲ 23 ਮਈ ਨੂੰ ਮਨਾਇਆ ਜਾਇਆ ਕਰੂਗਾ ਕਿਉਂਕਿ ਬਾਜੂ ਉੱਥੇ ਬੋੜਾ ਸਾਹਿਬ ਸਥਾਨਕ ਸਥਾਨ ਤੇ ਕੱਲ ਬਣਾਇਆ ਗਿਆ ਇਸ ਲਈ ਦੂਸਰਾ ਸ਼ਹੀਦੇ ਸਾਕੇ ਦਾ ਦ੍ਰਿਸ਼ ਬਣਾ ਕੇ ਕੈਦਰੀ ਸੇਖੇ ਜਾਵ ਕਰ ਮੇਂ ਸ਼ੋਭਤ ਕੀਤਾ ਦਾਸ ਆ ਬੜੇ ਵੱਲੋਂ ਬਿਸਲ ਸ਼ੀਤ ਦਾ ਤਾਲਾ ਲਾਲ ਹਰੀਆ ਮੇਲਾ ਜਥੇਬੰਦੀ ਦੇ ਸਾਰੇ ਸਿਗਾਂ ਵੱਲੋਂ ਸਰਦਾਰ ਜੋਗਪਾਲ ਸਿੰਘ ਸਾਹਿਬ ਦੀ ਦਸ ਬੋਚੀ ਸਮੁੱਚੀ ਗੁਰਦੁਆਰਾ ਬੰਦਨ ਕਮੇਟੀ ਦਾ ਤਲਵਾ ਕਰਦਾ ਹੋਇਆ ਅਰਦਾਸ ਕਰਦਾ ਪਾਤਸ਼ਾਹ ਆਪਰੇ ਖਾਲਸੇ ਪਾਤਨ ਨੂੰ ਇੱਕ ਤਾ ਇਤਫਾਕ ਬਖਸ਼ੋ ਸਮੁੱਚਾ ਖਾਲਸਾ ਪਾਤ ਸ੍ਰੀ ਗੁਰਪਤ ਸਾਹਿਬ ਜੀ ਦੀ ਛੱਤ ਹੇਠਾ ਕਤਰ ਹੋਵੇ ਖਾਲਸੇ ਪੰਥ ਦੀ ਸਾਰੇ ਸੰਸਾਦ ਤੇ ਜੈ ਜੈਕਾਰ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਪੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਲੀ ਠਕ ਜਿਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀਆ ਉੱਥੇ ਲਿਓਣੀਆਂ ਹੁਣ ਬਾਹਰਾਂ હોવે ભાવે હોવે બર્થડે પાર્ટી રિટાયરમ પાર્ટી જા કોઈ હોય પાર્ટી અુક અજનલા પુરા અને મશહૂર ડિઆર હોલ ਨਸ ਦੇ ਇੱਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ੋਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੇ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ neck oncology ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਗੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਜਿ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼